ਰਾਸ਼ਟਰੀ ਗਊ ਰੱਖਿਆ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਰੋਹਨ ਮਹਿਰਾ ਨੇ ਮਾਂ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਮਾਂ ਦਿਵਸ ਤੇ ਦੇਸ਼ ਦੀ ਖੁਸ਼ਹਾਲੀ ਤੇ ਚੰਗੀ ਸਾਂਭ ਸੰਭਾਲ ਲਈ ਜ਼ਿਲ੍ਹਾ ਉਪ ਪ੍ਰਧਾਨ ਪੰਡਤ ਪ੍ਰਦੀਪ ਕੁਮਾਰ ਜੀ ਦੀ ਪ੍ਰਧਾਨਗੀ ਹੇਠ ਹਵਨ ਯੱਗ ਕੀਤਾ ਜਾਏਗਾ। ਸੜਕਾਂ ਤੇ ਘੁੰਮਦੀਆਂ ਗਾਵਾਂ ਦੀ ਪੂਜਾ ਕੀਤੀ ਗਈ ਅਤੇ ਦੇਵੀ ਗਊ ਦੀ ਆਰਤੀ ਵੀ ਕੀਤੀ ਗਈ, ਤਾਂ ਜੋ ਸੜਕਾਂ ਤੇ ਘੁੰਮਦੀਆਂ ਮਾਂ ਗਊਆਂ ਨੂੰ ਰਹਿਣ ਲਈ ਮਕਾਨ ਮਿਲ ਸਕਣ ਅਤੇ ਉਹ ਸੜਕਾਂ ਤੇ ਕੂੜਾ ਨਾ ਖਾਣ ਅਤੇ ਮਾਂ ਗਾਵਾਂ ਲਈ ਵਧੀਆ ਭੋਜਨ ਉਪਲਬਧ ਹੋਵੇ। ਡਾਕਟਰ ਰੋਹਨ ਮਹਿਰਾ ਨੇ ਕਿਹਾ ਕਿ ਮਾਂ ਗਊ ਨੂੰ ਸਾਰੇ ਸੰਸਾਰ ਦੀ ਮਾਂ ਕਿਹਾ ਜਾਂਦਾ ਹੈ, ਜਿਸ ਵਿੱਚ ਸਾਰੇ ਦੇਵੀ ਦੇਵਤੇ ਨਿਵਾਸ ਕਰਦੇ ਹਨ ਅਤੇ ਸੜਕਾਂ ਤੇ ਭਟਕਦੀਆਂ ਬੇਸਹਾਰਾ ਗਊਆਂ ਨੂੰ ਖਾਣਾ ਖਵਾਉਣਾ ਚਾਹੀਦਾ ਹੈ ਅਤੇ ਕੂੜਾ ਨਹੀਂ ਖਵਾਉਣਾ ਚਾਹੀਦਾ, ਕਿਉਂਕਿ ਕੂੜਾ ਖਾਣ ਨਾਲ ਮਾਂ ਗਾਂ ਬਿਮਾਰ ਹੋ ਜਾਂਦੀ ਹੈ ਅਤੇ ਮਰ ਜਾਂਦੀ ਹੈ। ਫੈਡਰੇਸ਼ਨ ਦਾ ਵਿਸਤਾਰ ਕਰਦੇ ਹੋਏ ਇਸ ਅਧਿਕਾਰੀ ਨੂੰ ਨਿਯੁਕਤ ਪੱਤਰ ਵੀ ਸੌਂਪੇ ਗਏ।
ਜੀ ਸਰ, ਆਪਣਾ ਨਾਮ ਦੱਸ ਦਿਓ ਅੱਜ ਦੇ ਬਾਰੇ।
ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ। ਅੱਜ ਸਭ ਤੋਂ ਪਹਿਲਾਂ ਤੇ ਮੈਂ ਮਦਰਸ ਡੇ ਦੀ ਸਾਰਿਆਂ ਨੂੰ ਵਧਾਈ ਦਿੰਦਾ ਵਾਂ। ਮਾਤਰੀ ਦਿਵਸ ਅੱਜ ਹੈਗਾ ਵਾ ਤੇ ਮੈਂ ਸਭ ਤੋਂ ਪਹਿਲਾਂ ਹਿੰਦੂ ਭਰਾਵਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਮਾਤਰੀ ਦਿਵਸ ਜਿਹੜਾ ਵਾ, ਅਸੀਂ ਮਦਰਸ ਡੇ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਕਾਮਨਲੀ ਮਨਾਉਂਦੇ ਹਾਂ, ਵੈਸਟਰਨ ਕੰਟਰੀਜ਼ ਦੇ ਵਿੱਚ ਵੀ, ਇੰਡੀਆ ਦੇ ਵਿੱਚ ਵੀ ਮਨਾਇਆ ਜਾਂਦਾ, ਲੇਕਿਨ ਅਸੀਂ ਇਹ ਭੁੱਲਦੇ ਜਾ ਰਹੇ ਹਾਂ ਕਿ ਸਾਡੀ ਅਸਲ ਮਾਂ ਜਿਹੜੀ ਹੈ, ਜਿਹੜੀ ਸਾਨੂੰ ਮਰਦੇ ਦਮ ਤੱਕ ਪਾਲਦੀ ਹੈ ਤੇ ਵਿਸ਼ਵ ਮਾਤਾ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਜਿਨ੍ਹਾਂ ਦੇ ਵਿੱਚ ਸਾਰੇ ਦੇਵੀ ਦੇਵਤਾਵਾਂ ਦਾ ਵਾਸ ਹੈ, ਅਸੀਂ ਉਹਨਾਂ ਨੂੰ ਭੁੱਲ ਜਾਂਦੇ ਹਾਂ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਜਿਹੜਾ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਮਦਰਸ ਡੇ ਤੇ ਅਸੀਂ ਆਪਣੀ ਜਿਹੜੀ ਗਊ ਮਾਤਾ ਵਾ, ਉਹਨਾਂ ਨੂੰ ਨਾ ਭੁੱਲੀਏ। ਤੇ ਅੱਜ ਅਸੀਂ ਉਹਨਾਂ ਦਾ ਸਭ ਤੋਂ ਪਹਿਲਾਂ ਹਵਨ ਯੱਗ ਕਰਵਾਇਆ ਕਿ ਜਿਹੜੀਆਂ ਪੰਜਾਬ ਦੇ ਵਿੱਚ ਤੇ ਹੋਰ ਵੀ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਜਿਹੜੀਆਂ ਸਟੇਟਸ ਦੇ ਵਿੱਚ ਗਊ ਮਾਤਾ ਦੀ ਬੁਰੀ ਹਾਲਤ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰ੍ਹਾਂ ਕਿ ਅਸੀਂ ਕੂੜੇ ਦੇ ਨਾਲ ਕੂੜਾ ਖਾਂਦੀਆਂ ਅਸੀਂ ਦੇਖਦੇ ਹਾਂ, ਹੋਰ ਵੀ ਬਿਮਾਰੀਆਂ ਦੇ ਨਾਲ ਸੜਕ ਤੇ ਕਈ ਵਾਰੀ ਤੜਫਦੀਆਂ ਮਰਦੇ ਦੇਖਦੇ ਹਾਂ ਅਸੀਂ ਗਊ ਮਾਤਾ ਨੂੰ। ਉਹਨਾਂ ਦੀ ਸੁੱਖ ਸਮਰਿੱਧੀ ਲਈ ਅਸੀਂ ਹਵਨ ਕਰਵਾਇਆ ਵਾ ਕਿ ਪ੍ਰਮਾਤਮਾ ਸਾਨੂੰ ਜਿਹੜਾ ਸ਼ਕਤੀ ਬਖਸ਼ਣ ਕਿ ਅਸੀਂ ਜਲਦੀ ਜਿਹੜੇ, ਮੈਂ ਕਹਾਂਗਾ, ਕਰਪਸ਼ਨ ਇੰਨੀ ਜ਼ਿਆਦਾ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੇ ਪੰਜਾਬ 'ਚ ਇੰਨੀ ਵੱਧ ਚੁੱਕੀ ਹੈ ਕਿ ਕਰਪਸ਼ਨ ਦੇ ਕਰਕੇ ਜਿਹੜਾ ਉਹਨਾਂ ਦਾ ਪ੍ਰੋਪਰ ਉਹਨਾਂ ਨੂੰ ਨਾ ਤੇ ਸ਼ੈਲਟਰ ਮਿਲ ਰਿਹਾ, ਨਾ ਖਾਣਾ ਮਿਲ ਰਿਹਾ। ਤੇ ਅਸੀਂ ਉਹਨਾਂ ਦੀ ਸੁੱਖ ਸਮਰਿੱਧੀ ਲਈ ਅੱਜ ਹਵਨ ਕਰਵਾਇਆ। ਉਹਦੇ ਨਾਲ ਨਾਲ ਅਸੀਂ ਮੈਸੇਜ ਕਨਵੇ ਕੀਤਾ ਵਾ ਸਾਰਿਆਂ ਨੂੰ ਕਿ ਮਦਰਸ ਡੇ ਤੇ, ਮਾਤਰੀ ਦਿਵਸ ਤੇ ਗਊ ਮਾਤਾ ਨੂੰ ਜ਼ਰੂਰ ਯਾਦ ਕਰੋ, ਉਹਨਾਂ ਦਾ ਪੂਜਨ ਅਰਚਨਾ ਜ਼ਰੂਰ ਕਰਨੀ ਚਾਹੀਦੀ ਹੈ। ਉਹਦੇ ਨਾਲ ਨਾਲ ਪੂਜਾ ਅਰਚਨਾ ਦੇ ਨਾਲ ਅਗਰ ਤੁਹਾਡੇ ਮਹੱਲੇ ਦੇ ਵਿੱਚ, ਏਰੀਏ ਦੇ ਵਿੱਚ ਕੋਈ ਵੀ ਗਊ ਮਾਤਾ ਬਿਮਾਰ ਹੈ, ਉਹਦਾ ਪਾਲਣ ਪੋਸ਼ਣ ਕਰਨਾ ਸਾਡਾ ਫਰਜ਼ ਬਣਦਾ ਹੈ। ਸਾਡਾ ਧਰਮ ਇਹੀ ਕਹਿੰਦਾ ਵਾ ਕਿ ਅਸੀਂ ਮੰਦਿਰ ਦੇ ਵਿੱਚ ਜਦੋਂ ਜਾਂਦੇ ਹਾਂ, ਸ਼ਿਵਜੀ ਮਹਾਰਾਜ ਦੇ ਅੱਗੇ ਸਭ ਤੋਂ ਪਹਿਲਾਂ ਨੰਦੀ ਬੈਠੇ ਹੁੰਦੇ ਆ, ਤੇ ਉਹੀ ਨੰਦੀ ਜੇ ਸਾਡੇ ਮਹੱਲੇ ਦੇ ਵਿੱਚ ਕੂੜਾ ਖਾਣ, ਬਾਹਰ ਬਿਮਾਰ ਬੈਠੇ ਹੋਣ ਤੇ ਸਾਡੇ ਮੰਦਿਰ ਜਾਣ ਦਾ ਕੋਈ ਫਾਇਦਾ ਨਹੀਂ। ਰਾਧਾ ਕ੍ਰਿਸ਼ਨ ਨੂੰ ਮੱਥਾ ਟੇਕਦੇ ਆ, ਸਭ ਤੋਂ ਪਿਆਰੇ ਗਊ ਮਾਤਾ ਉਹਨਾਂ ਨੂੰ ਸੀਗੇ, ਤੇ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਵੀ ਫੋਲੋ ਕਰਦੇ ਹਾਂ, ਗੀਤਾ ਪੜ੍ਹਦੇ ਹਾਂ, ਲੇਕਿਨ ਅਸੀਂ ਇਹ ਨਹੀਂ ਦੇਖ ਰਹੇ ਕਿ ਸਾਡੇ ਘਰਾਂ ਦੇ ਬਾਹਰ ਦੇ ਵਿੱਚ ਗਊ ਮਾਤਾ ਕੂੜਾ ਖਾ ਰਹੀ ਹੈ। ਮੰਦਿਰ ਦੀ ਜਾਣ ਦੀ ਬਜਾਏ ਅਸੀਂ ਪਹਿਲਾਂ ਉਹਨਾਂ ਦਾ ਦੇਖ ਰੇਖ ਕਰੀਏ, ਗਊ ਮਾਤਾ ਖੁਸ਼ ਹੋਣਗੇ, ਨੰਦੀ ਮਹਾਰਾਜ ਖੁਸ਼ ਹੋਣਗੇ ਤੇ ਪ੍ਰਮਾਤਮਾ ਆਪਣੇ ਆਪ ਤੁਹਾਨੂੰ ਆਸ਼ੀਰਵਾਦ ਦੇਣਗੇ।
ਅਹੁਦੇ ਵੀ ਦਿੱਤੇ
ਬਿਲਕੁਲ ਸਰ, ਅੱਜ ਬਹੁਤ ਹੀ ਅਹਿਮ ਨਿਯੁਕਤੀ ਜਿਹੜੀ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਉਪ ਪ੍ਰਧਾਨ ਪ੍ਰਦੀਪ ਜੀ ਨੂੰ ਬਣਾਇਆ ਵਾ, ਜਿਹੜੇ ਮੰਦਿਰ ਦੇ ਟਰੱਸਟੀ ਵੀ ਨੇ, ਪ੍ਰਧਾਨ ਨੇ ਮੰਦਿਰ ਦੇ, ਤੇ ਇਹਨਾਂ ਨੇ ਪੂਰੇ ਅੰਮ੍ਰਿਤਸਰ ਦੇ ਉਪ ਪ੍ਰਧਾਨ ਇਹਨਾਂ ਨੂੰ ਬਣਾਇਆ ਤੇ ਇਹ ਜ਼ਿੰਮੇਵਾਰੀ ਜਿਹੜੀ ਬਖੂਬੀ ਨਿਭਾਉਣਗੇ।
ਹਾਂਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਹਾਂਜੀ, ਹੁਣ ਦੱਸੋ ਕੀ ਹੈ?
ਤੇ ਜੀ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਕਿ ਗਊ ਮਾਤਾ ਦੀ ਰੱਖਿਆ ਲਈ, ਉਹਨਾਂ ਦੇ ਹਿੱਤ ਲਈ ਕਿ ਅਸੀਂ ਕਿਸੇ ਵੀ ਪ੍ਰਕਾਰ ਦੀ ਉਹਨਾਂ ਦੀ ਸੇਵਾ ਕरें। ਤੇ ਇਹ ਸੇਵਾ ਸਾਰੇ ਅਸੀਂ ਮੈਂਬਰਾਂ ਦੀ ਲਾਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ
ਕਿਵੇਂ ਸੇਵਾ ਨਿਭਾਈ ਜਾਏਗੀ?
ਹਾਂ। ਹਰ ਪ੍ਰਕਾਰ ਦੀ, ਜਿਵੇਂ ਕੋਈ ਬਿਮਾਰ ਹੁੰਦੀ ਹੈ ਜਾਂ ਕੋਈ ਉਹਨਾਂ ਦੀ ਚੋਟ ਜਾਂ ਐਕਸੀਡੈਂਟ ਹੁੰਦਾ ਹੈ, ਹੋਰ ਵੀ ਕਈ ਪ੍ਰਕਾਰ ਤੋਂ ਹੋਰ ਵੀ ਐਨੀਮਲ ਸਾਡੇ ਕੋਲ ਹੈਗੇ ਨੇ, ਪਸ਼ੂ ਪੰਛੀ ਨੇ, ਇਹਨਾਂ ਦੀ ਸੇਵਾ ਲਈ ਅਸੀਂ ਹਰ ਪ੍ਰਕਾਰ ਤੋਂ ਉਹਨਾਂ ਦੇ ਅਗਰਸਰ ਹਾਂ।
ਅੱਗੇ ਵੀ ਸੇਵਾ ਕਰਦੇ ਆ ਰਹੇ ਹੋ ਤੁਸੀਂ?
ਹਾਂ, ਪਹਿਲੇ ਤੋਂ ਕਰਦੇ ਆ ਰਹੇ ਹਾਂ ਜੀ ਅਸੀਂ। ਇਹ ਸਾਰੇ ਹੀ, ਸਾਰਾ ਸਾਡਾ ਪਰਿਵਾਰ ਹੈ, ਤਾਂ ਪਿੱਛੋਂ ਪਿੱਛੋਂ ਹੀ ਕਰਦੇ ਆ ਰਹੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਹਵਨ
ਮੈਸੇਜ ਇਹ ਦੇਣਾ ਚਾਹਾਂਗੇ, ਜਿਵੇਂ ਅੱਜ ਹਵਨ ਯੱਗ ਕੀਤਾ ਵਾ, ਇਹ ਸਾਨੂੰ ਸ਼ਕਤੀ ਪ੍ਰਦਾਨ ਕਰੇ ਅੱਗੇ ਅੱਗੇ ਤੇ ਸਾਰਿਆਂ ਨੂੰ ਬੁੱਧੀ ਵਰਧਨ ਕਰਨ ਕਿ ਸਾਰੇ ਇਸ ਤਰ੍ਹਾਂ ਅਗਰਸਰ ਹੋਣ ਤੇ ਜਿਨ੍ਹਾਂ ਜਿਨ੍ਹਾਂ ਨੂੰ ਮਿਲਿਆ ਵਾ ਅਹੁਦਾ, ਉਹ ਵੀ ਸਾਰੇ ਨਾਲ ਜੁੜਨ।
ਪਹਿਲਾਂ ਤਾਂ ਮਦਰ ਡੇ ਦੀ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਹੋਵੇ। ਇੱਕ ਮਾਤਾ ਵੀ ਇੱਕ ਬੱਚਾ ਪੈਦਾ ਕਰਦੀ ਏ, ਠੀਕ ਏ। ਇਸ ਤਰ੍ਹਾਂ ਹੀ ਗਊ ਮਾਤਾ ਵੇ, ਗਊ ਮਾਤਾ ਦੀ ਵੀ ਅਸੀਂ ਇਸ ਤਰ੍ਹਾਂ ਹੀ ਰੱਖਿਆ ਕਰਾਂਗੇ, ਜਿਵੇਂ ਸਾਨੂੰ ਸਾਡੇ ਮਾਂ ਬਾਪ ਪਾਲ ਕੇ ਵੱਡੇ ਕਰਦੇ ਨੇ, ਇਸ ਤਰ੍ਹਾਂ ਹੀ ਗਊ ਮਾਤਾ ਦੀ ਵੀ ਸੇਵਾ ਕੀਤੀ ਜਾਵੇ, ਕਿਉਂਕਿ ਜਿਹੜੀਆਂ ਗਊਆਂ ਜਿਵੇਂ ਕੂੜਾ ਕਰਕਟ ਖਾਂਦੀਆਂ ਨੇ, ਜਿਵੇਂ ਗੰਦ ਮੰਦ ਖਾਂਦੀਆਂ ਨੇ, ਕਿਉਂ ਕਾਰਪੋਰੇਸ਼ਨ ਦੇ ਡਾਕਟਰ ਸਾਹਿਬ ਤੇ ਸਾਡੇ ਐਨੀਮਲ ਡਿਪਾਰਟਮੈਂਟ ਦੇ ਡਾਕਟਰ ਸਾਹਿਬ ਡਾਕਟਰ ਰੋਹਿਤ ਮਹਿਰਾ ਜੀ ਬੜੇ ਵੱਡੇ ਪੱਧਰ ਤੇ ਆਵਾਜ਼ ਚੁੱਕਦੇ ਆ ਰਹੇ ਨੇ, ਪਰ ਕਾਰਪੋਰੇਸ਼ਨ ਦੇ ਅਦਾਰੇ ਦੇ ਵਿੱਚ ਕੋਈ ਗੱਲ ਨਹੀਂ ਸੁਣਵਾਈ ਹੋਣ ਡਈ ਦੀ। ਤੇ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ, ਜਿਵੇਂ ਲੋਹਗੜ੍ਹ ਦੀ ਗਊਸ਼ਾਲਾ ਹੈਗੀ ਹੈ, ਲੋਹਗੜ੍ਹ ਦੇ ਬਾਹਰ ਹੀ ਗਊਸ਼ਾਲਾ ਸੜਕਾਂ ਤੇ ਘੁੰਮਦੀਆਂ ਫਿਰਦੀਆਂ ਨੇ। ਕੀ ਗੱਲ, ਉੱਥੋਂ ਦਾ ਟਰਸਟ ਸੁੱਤਾ ਪਿਆ ਵੇ? ਉੱਥੋਂ ਦੇ ਟਰਸਟ ਨੂੰ ਵੀ ਜਾਗਣਾ ਚਾਹੀਦਾ ਵੇ। ਜਿਵੇਂ ਸਾਡੇ ਡਾਕਟਰ ਸਾਹਿਬ ਡਾਕਟਰ ਰੋਹਿਤ ਮਹਿਰਾ ਜੀ ਦਿਨ ਭਰ ਦਿਨ ਰਾਤ ਕਰਕੇ ਸੇਵਾ ਨਿਭਾ ਰਹੇ ਨੇ, ਅਸੀਂ ਇਸ ਤਰ੍ਹਾਂ ਹੀ ਡਾਕਟਰ ਰੋਹਿਤ ਮਹਿਰਾ ਦੇ ਨਾਲ ਪੂਰੀ ਤਨ ਮਨ ਧਨ ਦੇ ਨਾਲ ਸੇਵਾ ਨਿਭਾਵਾਂਗੇ। ਜਿੱਥੇ ਸਾਡੀ ਡਿਊਟੀ ਲਾਉਣਗੇ, ਅਸੀਂ ਪੂਰੀ ਤਨ ਮਨ ਧਨ ਨਾਲ ਨਿਭਾਵਾਂਗੇ ਜੀ।